ਉਹ ਪੋਲੀਟੀਸ਼ੀਅਨ ਦੇ ਤੌਰ ਤੇ ਤਾਂ ਆਏ ਨਹੀਂ ਗੇ, ਬਤੌਰ ਇੱਕ ਦੇਸ਼ ਦੇ ਅਰਥ ਸ਼ਾਸਤਰੀ ਤੌਰ ਤੇ ਆਏ। ਅਰਥ ਸ਼ਾਸਤਰੀ ਤੌਰ ਤੇ ਵੀ ਫਾਈਨਾਂਸ ਮਿਨਿਸਟਰ ਦੇ ਤੌਰ ਤੇ ਬਹੁਤ ਵੱਡੀ ਉਹਨੇ ਸੇਵਾ ਨਿਭਾਈ ਸੀ ਉਸ ਵੇਲੇ ਟੁੱਟ ਰਹੀ ਅਰਥ ਵਿਵਸਥਾ 'ਚ। ਤੇ ਮੈਂ ਸਮਝਦਾ ਵੀ ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਉਹ ਸਾਰਿਆਂ ਦਾ ਸਾਂਝਾ ਹੁੰਦਾ, ਤੇ ਜਿਹੜੀ ਇਹ ਰੁਖੀ ਇਦਾਂ ਦੀ ਦਿਖਾਲਣੀ ਖਾਸ ਕਰਕੇ ਦਸਤਾਰਧਾਰੀ ਲਈ, ਇਹ ਕਿਤੇ ਨਾ ਕਿਤੇ ਕਈ ਸਵਾਲ ਖੜੇ ਕਰਦੇ।
ਧਾਮੀ ਸਾਹਿਬ, ਮੈਮੋਰੀਅਲ ਬਣਾਉਣ ਦੀ ਗੱਲ ਕੀਤੀ ਜਾ ਰਹੀ ਕਿ ਇੱਕ ਯਾਦਗਾਰ ਬਣਾਈ ਜਾਵੇ ਜਿਹੜੀ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਸੇਧ ਦਿੰਦੀ ਰਹੇ।
ਦੇਖੋ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੈਠ ਕੇ ਕਿਤੇ ਐਗਜ਼ੈਕਟਿਵ ਦੀ ਮੀਟਿੰਗ ਕਰਾਂਗੇ, ਸੋਚਾਂਗੇ ਇਹਦੇ ਵਿਚਾਰੇ ਇਹਦੇ ਬਾਬਤ ਜਿਹੜਾ ਹੈ ਕੀ ਸਟੈਪ ਚੱਕਣਾ।
ਬਹੁਤ ਧੰਨਵਾਦ।
ਸਰ, ਇੱਕ ਸਾਡਾ ਰਹਿ ਗਿਆ ਸੀ ਸਰ, ਇੱਕ ਵਾਰੀ ਜਿਹੜਾ ਪਹਿਲੀ ਚੀਜ਼ ਤੁਸੀਂ ਦੱਸ ਰਹੇ ਸੀ ਮਨਮੋਹਨ ਸਿੰਘ ਬਾਰੇ, ਤੁਹਾਡੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਬਾਰੇ ਬਸ ਥੋੜਾ।
ਯਾਦਾਂ ਤਾਂ ਦੇਖੋ ਸਭ ਤੋਂ ਪਹਿਲਾਂ ਦੀਆਂ, ਕਿਉਂਕਿ ਉਮਰ ਉਹਨਾਂ ਦੀ 92 ਸਾਲ ਸੀ।
ਕਿਵੇਂ? ਹਾਂ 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 ਨਹੀਂ, ਕਿਵੇਂ ਤੁਹਾਡਾ
ਤੇ ਬਤੌਰ ਸ਼੍ਰੋਮਣੀ ਆਪਣੇ ਬਤੌਰ ਫੈਡਰੇਸ਼ਨ ਦੇ ਵਿੱਚ ਮੈਂ ਸਮਝਦਾ ਜਿਹੜਾ ਉਹਨਾਂ ਨੇ ਆਪਣਾ ਯੋਗਦਾਨ ਨਿਭਾਇਆ ਉਹ ਵੀ ਬਹੁਤ ਵੱਡੀ ਗੱਲ ਸੀ।
ਹੂੰ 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 ਹੂੰ।
ਅੱਛਾ,
ਇੱਕ ਬਸ ਦਿੱਲੀ ਦੇ ਆਡੀਅੰਸ ਦੇ ਐਂਗਲ ਤੋਂ ਹੈ, ਇੱਕ ਜਿਹੜਾ ਇਹ ਵਿਵਾਦ ਚੱਲ ਰਿਹਾ ਹੈ, ਬੀਬੀ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਿ
ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ।
ਤੇ ਸੁਖਬੀਰ ਬਾਦਲ ਸਾਹਿਬ ਦਾ ਜਿਹੜਾ ਹੁਣ ਅੱਗੇ ਕੀ ਉਹਦੇ ਬਾਰੇ?
ਇਹਦੇ ਬਾਰੇ ਹੁਣ ਤੁਸੀਂ ਪੋਲੀਟੀਕਲ ਬੰਦੇ ਨਾਲ ਗੱਲ ਕਰੋ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ।
ਹਾਂਜੀ।
ਉਹ ਬਤੌਰ ਉਹਨੇ ਆਪਣੀ ਪਹਿਲਾਂ ਅਕਾਲ ਤਖਤ ਦੇ ਉੱਤੇ ਜੋ ਸੇਵਾ ਲੱਗੀ ਸੀ ਨਿਭਾਈ ਆ, ਗਾਂਹ ਵੀ ਜੋ ਹੁਕਮ ਹੋਊਗਾ ਬਤੌਰ ਨਿਮਰਤਾ ਵਾਲੇ ਸਿੱਖ ਨਿਭਾਉਣਗੇ।
ਹੂੰ ਹੂੰ।